ਜੇਕਰ ਤੁਸੀਂ ਭਰਿਆ ਹੈ ਪੰਜਾਬ ਪੁਲਿਸ ਕਾਂਸਟੇਬਲ 2025 ਦਾ ਫਾਰਮ, ਤਾਂ ਇਹ ਵੀਡੀਓ ਸਿਰਫ ਤੁਹਾਡੇ ਲਈ ਹੈ। ਇਸ ਨੂੰ ਸਕਿਪ ਨਾ ਕਰਿਓ। ਬਹੁਤ ਹੀ ਵਧੀਆ ਇਨਫੋਰਮੇਸ਼ਨ ਤੁਹਾਡੇ ਲਈ ਅੱਜ ਲੈ ਕੇ ਆਏ ਹਾਂ, ਜੇ ਤੁਸੀਂ ਪੇਪਰ ਦੀ ਤਿਆਰੀ ਕਰ ਰਹੇ ਹੋ। ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਸਵਾਗਤ ਕਰਦੇ ਹਾਂ ਚੈਨਲ ਜੋਬ ਕੈਰੀਅਰ 9 PUNJAB ਦੇ ਵਿੱਚ। ਤੇ ਅੱਜ ਦੀ ਜੋ ਵੀਡੀਓ ਹੈ, ਪੰਜਾਬ ਪੁਲਿਸ ਕਾਂਸਟੇਬਲ 2025 ਦੇ ਪੇਪਰ ਨਾਲ ਰਿਲੇਟਡ ਹੈ। ਬਹੁਤ ਸਾਰੇ ਸਟੂਡੈਂਟਸ ਦੇ ਕਮੈਂਟ ਆ ਰਹੇ ਸੀ ਕਿ ਸਰ, ਪੰਜਾਬ ਪੁਲਿਸ ਕਾਂਸਟੇਬਲ 2025 ਦੇ ਐਡਮਿਟ ਕਾਰਡ ਕਦੋਂ ਤੱਕ ਆ ਜਾਣਗੇ? ਤਾਂ ਹਜੇ ਆਪਾਂ ਕਲੀਅਰ ਡੇਟ ਤਾਂ ਨਹੀਂ ਦੱਸ ਸਕਦੇ, ਪਰ ਇੱਕ ਤੁਹਾਡੇ ਲਈ ਇੱਕ ਬਹੁਤ ਵਧੀਆ ਖੁਸ਼ਖਬਰੀ ਆ ਕਿ ਪੰਜਾਬ ਪੁਲਿਸ ਨੇ ਆਪਣੀ ਅਫੀਸ਼ੀਅਲ ਵੈਬਸਾਈਟ ਤੇ ਇੱਕ ਉਸਨੇ ਨੋਟੀਫਿਕੇਸ਼ਨ ਪਾਇਆ ਹੈ, ਜਿੱਥੋਂ ਆਪਾਂ ਨੂੰ ਪਤਾ ਲੱਗਦਾ ਕਿ ਪੇਪਰ ਕਦੋਂ ਹੋਣ ਜਾ ਰਿਹਾ ਹੈ। ਤੇ ਆਓ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਪੰਜਾਬ ਪੁਲਿਸ ਦੀ ਅਫੀਸ਼ੀਅਲ ਵੈਬਸਾਈਟ ਤੇ। ਇਹ ਆਪਾਂ ਆਪਣੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਆਪਾਂ ਪੰਜਾਬ ਪੁਲਿਸ ਦੀ ਅਫੀਸ਼ੀਅਲ ਵੈਬਸਾਈਟ ਖੋਲ੍ਹ ਰੱਖੀ ਹੈ। ਤੇ ਇਹਦੇ ਵਿੱਚ ਜਿੱਦਾਂ ਹੀ ਆਪਾਂ ਪੰਜਾਬ ਪੁਲਿਸ ਕਾਂਸਟੇਬਲ 2025 ਵਾਲਾ ਪੋਰਸ਼ਨ ਖੋਲ੍ਹਦੇ ਹਾਂ, ਤਾਂ ਇਸ ਦੇ ਉੱਪਰ ਇੱਕ ਇਹ ਫਲੈਸ਼ ਮੈਸੇਜ ਚੱਲ ਰਿਹਾ ਹੈ, ਜਿਹਦੇ ਵਿੱਚ ਕੀ ਲਿਖਿਆ ਹੋਇਆ ਹੈ ਕਿ ਸਟੇਜ 1 ਦਾ ਜੋ CBT exam ਹੈ, ਕੰਪਿਊਟਰ ਬੇਸਡ ਐਗਜ਼ਾਮ ਜਿਹੜਾ ਹੋਣਾ ਵਾ, ਉਹ ਮਈ ਮਹੀਨੇ ਵਿੱਚ 2025 ਵਿੱਚ ਹੋ ਸਕਦਾ ਹੈ ਤੇ ਇਸ ਦਾ ਡਿਟੇਲ ਨੋਟੀਫਿਕੇਸ਼ਨ ਜਲਦੀ ਹੀ ਅਪਡੇਟ ਕਰ ਦਿੱਤਾ ਜਾਊਗਾ। ਸੋ ਜੇ ਤੁਸੀਂ ਪੇਪਰ ਦੀ ਤਿਆਰੀ ਕਰ ਰਹੇ ਹੋ, ਤਾਂ ਤੁਹਾਡੇ ਇੱਥੋਂ ਤੁਹਾਨੂੰ ਵਧੀਆ ਟਾਈਮ ਮਿਲ ਗਿਆ ਕਿ ਤੁਸੀਂ ਅਜੇ 2 ਮਹੀਨੇ ਤੁਹਾਡੇ ਕੋਲ ਅਪ੍ਰੈਲ ਦਾ ਪੂਰਾ ਤੇ ਮਈ ਦਾ ਮਹੀਨਾ ਵੀ ਤੁਹਾਡੇ ਕੋਲ ਪਿਆ ਕਿ ਤੁਸੀਂ ਵਧੀਆ ਤਰੀਕੇ ਨਾਲ ਦੀ ਪੇਪਰ ਦੀ ਤਿਆਰੀ ਕਰੋ ਤੇ ਅਪ੍ਰੈਲ ਲਾਸਟ ਜਾਂ ਮਈ ਸਟਾਰਟਿੰਗ ਦੇ ਵਿੱਚ ਤੁਹਾਡੇ ਐਡਮਿਟ ਕਾਰਡ ਆ ਜਾਣਗੇ। ਬਾਕੀ ਤੁਸੀਂ ਹੋਰ ਇਨਫੋਰਮੇਸ਼ਨ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਤੁਹਾਡੇ ਲਈ ਇਸ ਤਰ੍ਹਾਂ ਦੀ ਵੀਡੀਓ ਅਸੀਂ ਲੈ ਕੇ ਆਉਂਦੇ ਰਵਾਂਗੇ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਦ ਤੱਕ ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।